ਤੇ ਇਸ ਵੇਲੇ ਬਿਆਸ ਦਰਿਆ ਤੋਂ ਜਿਹੜਾ ਵਾ 50 ਕੁ ਮੀਟਰ ਪਿੱਛੇ ਖੜੇ ਹੋਵਾਂਗੇ, ਜਿੱਥੋਂ ਪਹਿਲੇ ਅੰਦੋਲਨ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਜਾਂਦੇ ਰਹੇ ਆ ਔਰ ਦਿੱਲੀ ਅੰਦੋਲਨ 2 ਦੇ ਵਿੱਚ ਵੀ ਟਰੈਕਟਰ ਟਰਾਲੀਆਂ ਜਾ ਰਹੇ ਆ। ਅਸੀਂ 11 ਫਰਵਰੀ ਨੂੰ ਇੱਥੇ ਇਕੱਠੇ ਹੋਏ ਸੀ, 12 ਨੂੰ ਚਾਲੇ ਪਾਏ ਸੀ। ਮੋਦੀ ਸਰਕਾਰ ਨੂੰ, ਦਿੱਲੀ ਦਰਬਾਰ ਨੂੰ ਸੰਦੇਸ਼ ਦੇ ਰਹੇ ਆ ਵੀ ਇੱਕ ਸਾਲ ਹੋ ਚੱਲਿਆ, ਨਾ ਅੱਕੇ ਆ, ਨਾ ਥੱਕੇ ਆ, ਨਾ ਹੌਸਲੇ ਪਸਤ ਹੋਏ ਆ ਤੇ ਨਾ ਟਾਰਗੇਟ ਭੁੱਲੇ ਆ। ਪਤਾ ਸਾਨੂੰ ਨਿਸ਼ਾਨਾ ਕੀ ਆ, ਐਮਐਸਪੀ ਲੀਗਲ ਗਰੰਟੀ ਕਾਨੂੰਨ। ਇਹ ਮੰਗ ਸਾਡੀ ਨਹੀਂ ਹੈ, ਪੂਰੇ ਦੇਸ਼ ਦੀ ਹੈ। ਜਿਹੜੇ ਕਿਸਾਨ ਮਜ਼ਦੂਰ ਇੱਥੇ ਆਏ, ਇਕੱਲੀ ਉਹਨਾਂ ਦੀ ਨਹੀਂ ਹੈ, 3 ਕਰੋੜ ਪੰਜਾਬੀਆਂ ਦੀ ਤੇ 80 ਕਰੋੜ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਆ। ਕਰਜ਼ਾ ਜਿਹੜਾ ਮਾਫੀ ਆ, ਇਹ ਕਰਜ਼ਾ ਮਾਫੀ ਵੀ ਦੇਸ਼ ਦੇ ਇੱਕ ਵੱਡੇ ਹਿੱਸੇ ਦੀ ਮੰਗ ਹੈਗੀ ਆ ਔਰ ਇਹ ਇਕੱਲੇ ਕਿਤੇ ਸਾਡੀ ਮੰਗ ਨਹੀਂ ਹੈਗੀ ਆ। ਬੇਸ਼ੱਕ ਅੱਜ ਇੱਥੇ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਲੈ ਕੇ ਜਾਣ ਦਾ ਅਸੀਂ ਪੂਰਾ ਜ਼ੋਰ ਲਾਇਆ ਔਰ ਵੱਡੀ ਪੱਧਰ ਤੇ ਤੁਹਾਨੂੰ ਵਿਖਾ ਦਾਂਗੇ ਕਿੰਨੇ ਟਰੈਕਟਰ ਟਰਾਲੀਆਂ ਇੱਥੇ ਪਹੁੰਚੇ ਹੈਗੇ ਆ। ਠੀਕ ਹੈ ਜੀ। ਔਰ ਇੱਥੇ ਅੱਜ ਸਵੇਰੇ 4000 ਬੰਦਾ ਤੁਰ ਪਏ, ਪੰਜ ਤੁਰ ਪਏ, ਤੇ ਰਾਤ ਤੱਕ ਟਰਾਲੀਆਂ ਆ ਰਹੀਆਂ, 6 ਤੁਰ ਜੂਗਾ, ਇਹ ਪਤਾ ਲੱਗੂ। ਪਰ ਇਹ ਬੰਦੇ ਗਾਂਹ ਫਗਵਾੜੇ ਵੀ ਹੈਗਾ, ਉੱਥੋਂ ਵੀ, ਹੋਰ ਪੰਜਾਬ ਤੋਂ ਵੀ ਹਿੱਸੇ ਲੜਨਗੇ। ਪਰ ਇਹ ਮੰਗ 80 ਕਰੋੜ ਲੋਕਾਂ ਦੀ ਗੱਲ ਕਰ ਰਹੇ ਆ, ਇਹ ਗੱਲ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਕਰ ਰਹੇ ਆ। ਇਹ ਮੰਗ ਕੱਲੀ ਸਾਡੀ ਨਹੀਂ ਹੈਗੀ। ਨਰੇਗਾ 200 ਦਿਨ, ਇਹਦੀ ਦਿਹਾੜੀ ਚੰਗੀ, ਇਹ ਸਾਰੇ ਦੇਸ਼ ਦੇ ਮਜ਼ਦੂਰਾਂ ਦੀ ਗੱਲ ਆ। ਭਾਵੇਂ ਇੱਥੇ ਸਾਡੇ ਨਾਲ 500 ਮਜ਼ਦੂਰ ਆਵੇ, ਚਾਹੇ 1000 ਆਵੇ, ਇਹ ਸਵੇਰੇ ਪਤਾ ਲੱਗ ਜੂ। ਪਰ ਗੱਲ ਅਸੀਂ ਸਾਰੇ ਮਜ਼ਦੂਰਾਂ ਦੀ ਕਰ ਰਹੇ ਹੈਗੇ ਆ। ਇਹ ਤੋਂ ਅਗਾਂਹ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਇਹਦੀ ਗੱਲ ਕਰ ਰਹੇ ਹੈਗੇ ਆ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਜਾਂ ਜਿਹੜਾ ਨਵਾਂ ਡਰਾਫਟ ਸਰਕਾਰ ਨੇ ਲਿਆਂਦਾ ਖੇਤੀ ਮੰਡੀ ਨੂੰ ਤੋੜਨ ਵਾਲਾ, ਉਹਦੇ ਤੇ ਵੀ ਲੜ ਰਹੇ ਹੈਗੇ ਆ। ਇਹ ਤੋਂ ਗਾਹਾਂ ਜਿਹੜੇ ਪ੍ਰਚਾਰ ਜਿਹੜੇ ਜਿੰਨੇ ਵੀ ਛੋਟੀ ਦੁਕਾਨਦਾਰੀ ਆ ਦੇਸ਼ ਦੀ, ਉਹ ਛੋਟੀ ਦੁਕਾਨਦਾਰੀ ਵੱਡੇ ਕਾਰਪੋਰੇਟ ਦੇ ਮਾਲਾਂ ਨੇ ਖਾ ਲੈਣੀ ਆ, ਉਹਦੀ ਲੜਾਈ ਵੀ ਲੜ ਰਹੇ ਆ। ਇਸ ਆਸ ਨਾਲ ਵੀ ਸਾਰੇ ਉੱਠ ਕੇ ਦਿੱਲੀ ਨੂੰ ਵਧਣੇ ਇੱਕ ਦਿਨ ਮੋਦੀ ਜੀ, ਇਹ ਚੁੱਪ ਨਹੀਂ ਰਹਿਣੇ। ਕਿਸੇ ਨੇ ਨਹੀਂ ਕਿਹਾ ਸੀ ਪੰਜਾਬ ਬੰਦ ਐ ਹੋ ਜੂ, ਹੋ ਗਿਆ ਨਾ। ਦੇਖੋ ਕਿਵੇਂ ਦਿੱਲੀ ਦੀਆਂ ਧੜਕਾਂ ਹਿਲਦੀਆਂ। ਸੋ ਮੈਂ ਦੱਸਦਾ ਜਿੱਥੇ ਮੈਂ ਖੜਾ ਵਾਂ ਇਸ ਵੇਲੇ, ਸਵਰਨ ਸਿੰਘ ਜੀ ਕੋਟਲਾ ਮੇਰੇ ਲਾਗੇ ਆ ਜਰਮਨਜੀਤ ਸਿੰਘ ਬਡਾਲਾ, ਰਣਜੀਤ ਸਿੰਘ ਕਲੇਰਵਾਲਾ, ਆਪਣੇ ਸਿਟੀ ਜ਼ੋਨ ਦੇ ਪ੍ਰਧਾਨ ਖੜੇ ਆ, ਲੋਪੋਕੇ ਸਾਹਿਬ ਖੜੇ ਆ, ਮੁਖਤਾਰ ਸਿੰਘ ਭੰਗਵਾ, ਬਾਕੀ ਸਾਰੇ ਲੀਡਰ ਵੀ ਆਏ ਹੋਏ ਆ। ਆਪਾਂ ਗੱਲਬਾਤ ਕਰਦੇ ਚੱਲਾਂਗੇ। ਇਹਨੂੰ ਸ਼ੇਅਰ ਕਰ ਦਿਓ, ਮੇਰੇ ਕਰਕੇ ਨਾ ਸ਼ੇਅਰ ਕਰਿਓ। ਜਦੋਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਆ ਕਿਸਾਨਾਂ ਮਜ਼ਦੂਰਾਂ ਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰਾਤ ਬੈਠਾ, ਕਿਉਂਕਿ ਸਾਡਾ ਆਪਣਾ ਮੀਡੀਆ ਵਾ, ਕੋਈ ਅਸੀਂ ਐਡੇ ਵੱਡੇ ਲੀਡਰ ਤਾਂ ਹੈ ਨਹੀਂਗੇ, ਜਾਂ ਸਾਡੇ ਕੋਲ ਇੰਨੇ ਜ਼ਿਆਦਾ ਕੋਈ ਪ੍ਰਚਾਰ ਦਾ ਮਾਧਿਅਮ ਨਹੀਂ ਹੈਗਾ, ਜਾਂ ਸਾਡੇ ਕੋਲੇ ਕੋਈ ਐਡਵਰਟਾਈਜ਼ ਦੇ ਜਗ੍ਹਾ ਵੀ ਸਾਡੀ ਗੱਲ ਚਲੀ ਜਾਏ। ਅਸੀਂ ਤਾਂ ਆਪਣੇ ਢੰਗ ਨਾਲ ਗੱਲ ਪਹੁੰਚਾਉਣੀ ਹੈਗੀ ਆ। ਜੇ ਤੁਸੀਂ ਪਹੁੰਚਾ ਦੋਗੇ ਤਾਂ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਅਜੇ ਪਿੰਡਾਂ ਤੋਂ ਨਹੀਂ ਤੁਰੇ, ਉਹ ਵੀ ਸਾਡੇ ਨਾਲ ਆ ਜਾਣੇ। ਹਰ ਪੰਜਾਬ ਦੇ ਪਿੰਡ 'ਚ ਟਰੈਕਟਰ ਟਰਾਲੀ ਆਉਣੀ ਚਾਹੀਦੀ। ਮੈਂ ਤੁਹਾਨੂੰ ਦੱਸੂਗਾ ਕਿੱਡਾ ਵੱਡਾ ਕਾਫਲਾ ਵਾ, ਨਾਲ ਤੁਹਾਡੇ ਨਾਲ ਚੱਲਦਾ ਜਾਊਂਗਾ, ਵਿਚਾਰ ਚਰਚਾ ਕਰਦੇ ਜਾਵਾਂਗੇ ਨਾਲੇ, ਠੀਕ ਆ ਜੀ। ਔਰ ਕਿਸਾਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਅੱਜ। ਤੋਂ ਲਾਈਟ ਮੈਨਾਂ ਵੀਰਾਂ ਨੂੰ ਜਗਾ ਲਓ, ਕਈ ਵੀਰ ਖਲੋਤੇ ਆ ਮੇਰੇ ਨਾਲ ਤੇ ਟਾਹਲੀ ਸਾਹਿਬ ਦੇ ਸਕੱਤਰ ਸਾਹਿਬ ਆ। ਕੀ ਹਾਲ ਮਹਾਰਾਜ ਜੀ?
ਵਧੀਆ ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਕਿੰਨੇ ਦਿਨਾਂ ਦੀ ਤਿਆਰੀ ਕਰਕੇ ਆਏ ਜੀ?
22 ਦਿਨਾਂ ਦੀ ਜੀ।
22 ਦਿਨ ਦੀ, ਠੀਕ ਆ।
ਹਾਂਜੀ।
ਸੋ ਮੈਂ ਹੋਰ ਵੀ ਦਿਖਾਦਾ ਟਰਾਲੀ ਵਿੱਚ ਬੈਠੇ। ਔਰ ਤੁਹਾਨੂੰ ਲੱਗਦਾ ਨਹੀਂ, ਕਈ ਵਾਰੀ ਮਨ 'ਚ ਨਹੀਂ ਆਉਂਦਾ ਵੀ ਅਸੀਂ 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ, ਠੀਕ, ਦੇਸ਼ ਦੀ ਜਾਂ ਮਜ਼ਦੂਰਾਂ ਦੀ ਲੜਾਈ ਵੀ ਲੜ ਰਹੇ ਹਾਂ, ਠੀਕ ਆ ਭਾਵੇਂ, ਪਰ ਇੱਕ ਵਾਰੀ ਹੁੰਦਾ ਵੀ ਜਿਵੇਂ ਇੱਥੇ 5000 ਬੰਦਾ ਆਊ, 6000 ਬੰਦਾ, ਇਹ ਮਨ 'ਚ ਨਹੀਂ ਆਉਂਦਾ ਵੀ ਸਾਰੇ ਨਾਲ ਆਉਣ?
ਸਾਰੇ ਦੇਸ਼ ਦੀ ਆਪਾਂ ਲੜਦੇ ਆ ਜੀ। ਹਾਂਜੀ। ਮਜ਼ਦੂਰ ਵੀ ਨਾਲ ਹੀ ਆ ਜੀ। ਹਾਂਜੀ। ਸਾਰੇ ਆ ਹੀ ਜਾਣੇ ਆਪੇ ਸਹਿਜ ਜੀ।
ਕੀ ਕੀ ਕਰੋ, ਕੀ ਕਹਿ?
ਜਿੰਨਾ ਆਪਣਾ ਲੇਟ ਹੋਣ ਡਿਆ ਮੋਰਚਾ, ਓਨਾ ਜ਼ਿਆਦਾ ਲੋਕੀ ਜਾਗਣ ਡੇ ਸਗੋਂ।
ਅੱਛਾ,
ਸਾਨੂੰ ਜ਼ਿਆਦਾ ਫਾਇਦਾ ਹੁੰਦਾ ਜਿੰਨਾ ਲੰਮਾ ਖਿੱਚਣ ਡੇ ਸਗੋਂ।
ਠੀਕ ਹੈ, ਠੀਕ ਹੈ। ਲੰਮੇ ਨਾਲ ਲੜਾਈ ਵੱਧ ਰਹੀ ਇਹਨਾਂ ਦਾ ਕਹਿਣਾ। ਆਹ ਬਜ਼ੁਰਗ ਟਰਾਲੀ 'ਚ ਖੜਾ, ਕੀ ਨਾਮ ਬਾਬਾ ਜੀ?
ਅਰਜਨ ਸਿੰਘ ਜੀ।
ਮੇਜਰ ਸਿੰਘ ਨਾਮ ਆ।
ਹਾਂਜੀ।
ਕਿਹੜਾ ਪਿੰਡ ਆ?
ਸਾਹਮਣਾ ਪਿੰਡ ਵੰਚੜੀ।
ਵਾਨਚੜੀ ਸਾਹਮਣਾ ਪਿੰਡ ਆ।
ਹਾਂਜੀ।
ਚੰਗੀ ਤਿਆਰੀ ਕਰਕੇ ਆਏ ਆ, ਚੜ੍ਹਦੀ ਕਲਾ 'ਚ ਆ।
ਬਿਲਕੁਲ ਗਏ ਆ, ਫੁੱਲ ਤਿਆਰੀ ਗਏ।
ਲੋਕ ਕਹਿੰਦੇ ਆ ਵੀ ਮੋਦੀ ਨੇ ਐਮਐਸਪੀ ਦੇਣੀ ਨਹੀਂ, ਤੇ ਕੀ ਕੀ ਕੀ?
ਹਾਂ, ਜਾਨ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਅੱਛਾ, ਲੈ ਕੇ ਰਹਿਣੇ ਆ। ਉਹ ਵਾਹ ਬਈ ਵਾਹ, ਆਹ ਆ ਵੀ ਗੱਲ। ਆਹ ਵੇਖੋ ਨਾ, ਅਸਲ ਵਿੱਚ ਤੇ ਲੋਕਾਂ ਦੇ ਮਨ ਦੇ ਇਰਾਦੇ ਦੱਸਦੇ ਹੁੰਦੇ ਵੀ ਐਮਐਸਪੀ ਮਿਲਣੀ ਆ ਕਿ ਨਹੀਂ ਮਿਲਣੀ।
ਤੋਂ ਬਾਅਦ ਲੰਗਰ ਪ੍ਰਸ਼ਾਦਾ ਛਕਣ ਲਈ ਲਾਈਵ ਸ਼ੁਰੂ ਹੋ ਗਿਆ ਵਾ।
ਹਾਂਜੀ, ਕੋਈ ਨਹੀਂ। ਸੋ ਇਸ ਕਰਕੇ ਨਾਲ ਦੇ ਨਾਲ ਜਿੱਧਰ ਮੈਂ ਚੱਲ ਰਿਹਾ, ਟਰੈਕਟਰ ਟਰਾਲੀਆਂ ਨਾਲ ਨਾਲ ਆ, ਆ ਨਾਲ ਨਾਲ ਟਰਾਲੀਆਂ ਦੀ ਲਾਈਨ ਆ, ਆ ਲਾਈਨ ਆ ਪਿੱਛੇ ਵੀ ਆ ਬਾਲਣ ਵਾਲੀ ਟਰਾਲੀ, ਇਹ ਦਿਖਣਾ ਨਹੀਂ ਹੈਗਾ ਲਾਈਟ ਦੀ ਗੱਲ, ਇਹ ਬਾਲਣ ਚੱਲਿਆ ਬਈ, ਲੰਗਰਾਂ ਵਾਸਤੇ ਬਾਲਣ ਵੀ ਬਾਈ ਰੱਖਿਆ ਹੋਇਆ।
ਭਾਈ, ਆਪਣੀਆਂ ਆਪਣੀਆਂ ਟਰਾਲੀਆਂ ਦੀਆਂ ਲਾਈਟਾਂ ਜਗਾਓ ਲਾਗੇ ਟਰੈਕਟਰਾਂ ਦੀਆਂ। ਲਾਈਵ ਸ਼ੁਰੂ ਕਰਤਾ ਪੰਧੇਰ ਸਾਹਿਬ ਦੇ ਪੰਧੇਰ ਪੰਧੇਰ ਪੇਜ ਤੋਂ।
ਇਹ ਬਾਲਣ ਦੀ ਟਰੈਕਟਰ ਟਰਾਲੀ ਆਪਣੀ ਲੈ ਕੇ ਆਏ ਸਿੰਘ।
ਭਾਈ, ਲਾਈਵ ਸ਼ੁਰੂ ਹੋ ਗਿਆ, ਆਪਣੀ ਆਪਣੀਆਂ ਟਰਾਲੀਆਂ ਦੇ ਕੋਲ ਖਲੋ, ਟਰੈਕਟਰਾਂ ਦੇ ਕੋਲ ਬੱਤੀਆਂ ਜਗਾ ਕੇ।
ਸੋ ਹਾਂ, ਔਰ ਇਸ ਕਰਕੇ ਆ ਵੀ ਇਹ ਲਗਾਤਾਰ ਆ ਦੇਖੋ ਵੱਡੇ ਪੱਧਰ ਤੇ ਰਾਤ ਆ, ਆਹ ਦੇਖੋ ਕਿਸਾਨ ਸਾਡੇ ਖੜੇ ਆ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਪਣੀ ਆਪਣੀ ਟਰਾਲੀ ਦੇ ਕੋਲ ਆ ਕੇ ਖਲੋ।
ਠੀਕ ਆ ਜੀ, ਕਿੱਥੋਂ ਆਏ ਆ? ਅਬਦਾਲ। ਮੈਂ ਚੱਲ ਕਈ ਵਾਰੀ ਪਿੰਡਾਂ 'ਚ ਗੱਲਾਂ ਕਰੀਦੀਆਂ ਵੀ ਅਸੀਂ ਲੜਾਈ ਤਾਂ ਸਾਰੇ ਪੰਜਾਬ ਦੀ ਲੜ ਰਹੇ ਹਾਂ। 5000 ਬੰਦਾ ਉਹ 7000 ਜਿਹੜੇ ਨਹੀਂ ਹਜੇ ਅੰਦੋਲਨ 'ਚ ਆਉਂਦਾ, ਸਾਰਾ ਪੰਜਾਬ ਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਟਰੈਕਟਰ ਟਰਾਲੀ ਲੈ ਕੇ ਆਓ ਜਾਂ ਸਾਡੇ ਨਾਲ ਚਲੋ? ਕੀ ਮਨ 'ਚ ਆਉਂਦਾ ਇਹ ਗੱਲ?
ਹਾਂਜੀ, ਸਾਰਿਆਂ ਨੂੰ ਭਾਈ ਸੰਯੋਗ ਦੇਣਾ ਚਾਹੀਦਾ, ਕਿਉਂਕਿ ਇਹ ਇਕੱਲੇ ਇੱਕ ਬੰਦੇ ਦਾ ਕੰਮ ਨਹੀਂ ਹੈ ਭਾਈ।
ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਸਰ।
ਅੱਛਾ,
ਐਮਐਸਪੀ ਤੇ ਗਰੰਟੀ ਕਾਨੂੰਨ ਸਾਰਿਆਂ ਲਈ ਲਾਗੂ ਹੋਣਾ ਵਾ ਜੇ ਇੱਕ ਇੱਕ ਬੰਦੇ ਨੂੰ ਥੋੜਾ ਮਿਲਣਾ ਹੈ।
ਠੀਕ ਹੈ। ਚੱਲ ਕਈ ਵਾਰੀ ਇਹ ਵੀ ਲੋਕ ਕਹਿੰਦੇ ਆ ਵੀ ਮੋਦੀ ਨੇ ਐਮਐਸਪੀ ਦੇਣੀ ਨਹੀਂ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਹਾਂਜੀ, ਦੇਣੀ ਕਿਉਂ ਨਹੀਂ? ਸਾਡਾ ਹੱਕ ਬਣਦਾ, ਆਪਾਂ ਲੈ ਕੇ ਛੱਡਣੀ ਆ, ਦੇਣੀ ਕਿਉਂ ਨਹੀਂ?
ਅੱਛਾ ਅੱਛਾ, ਲੈ ਵਧੀਆ ਗੱਲ ਆ, ਚੜ੍ਹਦੀ ਕਲਾ ਚ ਬੰਦੇ ਵੀ। ਆਹ ਵੇਖੋ ਵੀ ਆਹ ਸਵਰਾਜ ਵਾਲਾ ਬਈ, ਆਹ ਲਾਈਟਾਂ ਜਗਣ ਡੀਆਂ ਆਹ ਕਿਸਾਨ ਖੜੇ।
ਜਿਹੜੇ ਪੰਧੇਰ ਸਾਹਿਬ, ਜਿਹੜੇ ਬੰਦੇ ਕਹਿੰਦੇ ਆ ਵੀ ਨੌਜਵਾਨ ਨਹੀਂ ਹੈਗਾ, ਮਾੜਾ ਜਿਹਾ ਉਹਨਾਂ ਨੂੰ ਦਰਸ਼ਨ ਕਰਾਇਓ ਵੀ ਆਹ ਭਲਾ ਕੀ ਆ।
ਹਾਂ ਚਲੋ ਜਵਾਨੀ, ਆਹ ਜਵਾਨੀ ਆ ਬਈ, ਯੂਥ ਪੂਰਾ ਆ।
ਹਾਂ, ਜਿਹੜੇ ਕਹਿੰਦੇ ਆ, ਜਿਹੜੇ ਜਿਹੜੇ
ਸਾਰੇ ਯੂਥ ਆ ਜੀ, ਆ ਸਾਰੇ ਯੂਥ ਆ ਜੀ। ਆਪਾਂ ਖਾਲੀ ਜਾਂਦੇ ਆ ਵੀ ਯੂਥ ਆ ਬਈ, ਆਵੇ ਨਾਲ ਤੁਰਿਆ ਜਾਂਦਾ। ਬਹੁਤ ਵੱਡੇ ਪੱਧਰ ਤੇ ਜਵਾਨੀ ਆਈ ਹੋਈ ਆ, ਐ ਨਹੀਂ ਹੈ। ਆ ਲਗਾਤਾਰ ਟਰੈਕਟਰ ਟਰਾਲੀਆਂ ਵਾ। ਆ ਦੇਖੋ ਫਾਰਮ ਟਰੈਕ 60 ਆ, ਰਾਤ ਦਾ ਸਮਾਂ ਵਾ। ਕੀ ਹਾਲ ਚਾਲ, ਕਿਹੜੇ ਪਿੰਡੋਂ ਆਏ ਆ?
ਲੁੱਦੜ ਪਿੰਡ ਜੀ, ਲੁੱਦੜ, ਲੁੱਦੜ ਪਿੰਡ ਜੀ।
ਹੈ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਮੇਰੇ ਵੀ, ਨੱਪੀ ਜਾਓ, ਪਧੇਰ ਪਧੇਰ ਪੇਜ ਤੇ ਸ਼ੇਅਰ ਕਰੀ ਜਾ।
ਹਾਂਜੀ ਹਾਂਜੀ।
ਅੱਛਾ ਲੁਧਿਆਣਾ ਵਾਲਿਓ, ਕਈ ਵਾਰੀ ਇਹ ਮਨ ਨਹੀਂ ਆਉਂਦਾ ਕਿ ਅਖਬਾਰਾਂ 'ਚ ਕਈ ਵਾਰੀ ਕਈ ਮੀਡੀਆ ਨੈਗੇਟਿਵ ਵੀ ਬੋਲਦਾ ਵੀ ਕਹਿੰਦੇ ਮੋਦੀ ਆਂਦਾ ਵੀ ਮੰਨਣਾ ਨਹੀਂ ਹੈ ਉਹਦੇ।
ਨਹੀਂ ਮੰਨਣਾ ਕਿਉਂ ਨਹੀਂ ਜੀ? ਮੰਨੇਗਾ, ਮੰਨੇਗਾ ਕਿਉਂ ਨਹੀਂ? ਮਨਾਉਣ ਵਾਸਤੇ ਤਾਂ ਜਾਂਦੇ ਇਹਨਾਂ ਨੂੰ।
ਅੱਛਾ, ਮਨਾ ਕੇ ਛੱਡੋਗੇ ਤੇ ਆਵੇ।
ਹਾਂਜੀ ਹਾਂਜੀ, ਜ਼ਰੂਰ ਜੀ।
ਮੈਂ ਕਈ ਵਾਰੀ ਸਵਾਲ ਹੁੰਦਾ ਨਾ, ਵੇਖ ਲੈਂਦੇ। ਤੇ ਚਲੋ ਜਿਹੜੇ ਹਜੇ ਟਰੈਕਟਰ ਟਰਾਲੀਆਂ ਲੈ ਕੇ ਵੀ ਨਹੀਂ ਆ ਰਹੇ, ਉਹਨਾਂ ਨੂੰ ਕੀ ਕਹੋਗੇ ਪਿੰਡਾਂ 'ਚ?
ਅਸੀਂ ਤਾਂ ਹਰ ਪਿੰਡ 'ਚ ਚਾਹੁੰਦੇ ਆ ਵੀ ਸਾਰੇ ਪਿੰਡ ਦੋ ਦੋ ਤਿੰਨ ਤਿੰਨ ਟਰਾਲੀ ਟਰੈਕਟਰ ਹੋਣੇ ਚਾਹੀਦੇ, ਵੱਧ ਤੋਂ ਵੱਧ ਹੋਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਹਨਾ ਜੀ।
ਠੀਕ ਆ। ਆ ਵੀ ਯੂਥ ਆ ਭਾਈ, ਦੇਖ ਲਓ, ਆਂਦੇ ਯੂਥ ਨਹੀਂ ਆਉਂਦਾ ਹੈਗਾ।
ਹਾਂਜੀ।
ਆ ਵੀ ਇੱਧਰ ਖਾਲੀ ਕਾਕਾ, ਆ ਵੀ ਵੇਖ ਲਓ, ਬਿਲਕੁਲ ਨੌਜਵਾਨ ਆ, ਜਿੰਨੇ ਬਜ਼ੁਰਗ ਹੋਣੇ ਆ। ਆ ਸਾਰੀਆਂ ਟਰੈਕਟਰ ਟਰਾਲੀਆਂ ਭਾਈ, ਠੀਕ ਆ ਜੀ, ਸਾਰੀਆਂ ਟਰੈਕਟਰ ਟਰਾਲੀਆਂ ਵਾ ਲਗਾਤਾਰ। ਆਹ ਵਿਖਾਓ ਵੀ ਮਹਾਰਾਜ, ਕਿਹੜਾ ਪਿੰਡ ਆ ਬਾਪੂ ਜੀ?
ਜੀ। ਇਹ ਜਿਸ ਪਿੰਡ ਦੇ ਵਿੱਚ ਲਕੀਰ ਖਿੱਚੀ ਸੀ ਉਹ।
ਅੱਛਾ, ਮੈਨੂੰ ਪਤਾ ਨਹੀਂ, ਚੇਤਾ ਭੁੱਲ ਗਿਆ, ਕਿਹੜਾ ਪਿੰਡ ਆ? ਲੁੱਦੜ ਲਈ। ਠੀਕ ਹੈ, ਠੀਕ ਹੈ, ਲੁੱਦੜ ਵਾਲੇ ਆ। ਚੜ੍ਹਦੀ ਕਲਾ 'ਚ ਸ਼ੇਅਰ ਕਰ ਦਿਓ ਵੀ ਬਜ਼ੁਰਗ ਤੁਹਾਡੇ ਰਾਤ ਤੁਹਾਡੀ ਲੜਾਈ ਲੜ ਰਹੇ ਆ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਬੰਦੇ ਦੇਖਣ ਬਾਈ। ਠੀਕ ਹੈ ਜੀ, ਗੱਲ ਜਾਵੇ ਦੁਨੀਆ ਤੱਕ। ਆਹ ਟਰਾਲੀ ਤੁਹਾਨੂੰ ਖਾਲੀ ਜਾਂਦੇ ਆ ਬਾਬੋਵਾਲ ਜੋ ਬੱਲੋ ਵਾਲੀ, ਠੀਕ ਹੈ।
ਬੱਲੋ ਵਾਲਾ
ਟਰਾਲੀਆਂ ਟਰਾਲੀਆਂ ਇਹ ਮੈਂ ਕਿਲੋਮੀਟਰਾਂ ਤੱਕ ਤੁਹਾਨੂੰ ਐ ਟਰਾਲੀਆਂ ਮਿਲਣਗੀਆਂ। ਰਾਤ ਦਾ ਸਮਾਂ, ਇੱਥੇ ਚਲੋ ਲਾਈਟ ਹੈਗੀ ਆ, ਡੇਰਾ ਬਿਆਸ ਦੇ ਨੇੜੇ ਆ ਜਗ੍ਹਾ ਹੈਗੀ ਆ। ਵੇਖੋ ਤੁਹਾਨੂੰ ਅਰਜਨ ਖੜਾ ਬਈ, ਠੀਕ ਹੈ ਜੀ, ਅਰਜਨ ਆ। ਇਹ ਕੱਥੂ ਨੰਗਲ ਜੋਨ, ਕੱਥੂ ਨੰਗਲ ਆ, ਠੀਕ ਹੈ ਜੀ।
ਲਾਈਵ ਸ਼ੁਰੂ ਹੋ ਗਿਆ ਵਾ। ਪੰਧੇਰ ਪੰਧੇਰ ਪੇਜ ਤੋਂ ਆਪਣੀ ਆਪਣੀ ਟਰਾਲੀਆਂ ਕੋਲੇ ਖਲੋ।
ਆਹ ਵੇਖੋ ਵੀ ਆਹ ਵੱਖਰਾ ਨਜ਼ਾਰਾ ਜੇ।
ਪੰਧੇਰ ਸਾਹਿਬ ਲਾਈਵ ਕਰਦੇ ਟਰਾਲੀਆਂ ਕੋਲੇ।
ਆਹ ਕਿਸਾਨ ਜਿਹੜੇ ਆ, ਆਹ ਬਈ ਬੈਠੇ ਆ, ਮੰਜੀਆਂ ਇੱਥੇ ਡਾਲੀਆਂ। ਆਹ ਲੈ ਲਾਈਟਾਂ ਦਿਖਾਓ ਬਈ।
ਲਾਈਟ ਲਾ ਲਓ ਵੀਰਾਂ ਨੂੰ ਬੇਨਤੀ ਆ।
ਆਹ ਭਾਈ ਵੇਖੋ ਮੰਜੇ ਡੱਠ ਗਏ ਆ ਤੇ ਸਿੰਘ ਸੱਜ ਗਏ ਆ। ਕੀ ਨਾਮ ਬਾਪੂ ਜੀ?
ਸੁਰਿੰਦਰ ਸੋ ਪਿੰਡ ਕਿਹੜਾ? ਜਹਾਂਗੀਰ। ਜਹਾਂਗੀਰ ਤੇ ਜਹਾਂਗੀਰੋਂ ਆਇਆ ਸਿੰਘ ਮੇਰਾ। ਠੀਕ ਆ। ਮੈਂ ਇੱਕ ਸਵਾਲ ਲਗਾਤਾਰ ਕਰਦੇ ਆ ਸਾਰਿਆਂ ਨੂੰ, ਚੱਲ ਉਹਦਾ ਲੜਾਈ ਆ ਲੰਬੀ ਆ। ਉਹ ਕਹੀ ਜਾਂਦੇ ਆ ਮੋਦੀ ਨਹੀਂ ਮੰਨਦਾ, ਕੀ ਕਹਿਣਾ ਚਾਹੋਗੇ? ਮੋਦੀ ਮਨਾਓਗੇ ਕਿਦਾਂ? ਆਂਦੇ ਆ ਪੀਟੀਵੀ ਚੈਨਲ ਬੋਲੀ ਜਾਂਦੇ ਆ।
ਮੋਦੀ ਦੇ ਧੌਣ ਤੇ ਗੋਡਾ ਰੱਖਾਂਗੇ।
ਅੱਛਾ, ਧੌਣ ਤੇ ਗੋਡਾ ਰੱਖੋਗੇ ਤੇ ਫਿਰ ਮੰਨੂਗਾ।
ਇਹ ਮਜ਼ਦੂਰ ਆ ਜੀ, ਆਂਦੇ ਕਿਸਾਨ ਮਜ਼ਦੂਰ ਘੱਟ ਹੁੰਦੇ ਆ।
ਅੱਛਾ, ਇਹ ਮਜ਼ਦੂਰ ਆਇਆ, ਤੁਸੀਂ ਮਜ਼ਦੂਰ ਭਰਾ ਜੇ। ਵਧੀਆ, ਬਹੁਤ ਵਧੀਆ ਬਈ, ਸ਼ੇਅਰ ਕਰ ਦਿਓ ਬਈ। ਮਜ਼ਦੂਰ ਭਰਾ ਵੀ ਆਏ ਹੋਏ ਆ ਜਿਨ੍ਹਾਂ ਦੀ ਲੜਾਈ ਲੜ ਰਹੇ, ਬਹੁਤ ਵਧੀਆ ਬਈ। ਆਹ ਵੇਖੋ ਨੌਜਵਾਨ ਵੀ ਹੈਗੇ ਆ, ਇਧਰ ਵਿਖਾਲੀ ਬਈ। ਆਹ ਵੀ ਨੌਜਵਾਨ ਹੈਗੇ ਬਈ, ਉਧਰ ਵਿਖਾਲੀ ਬਈ, ਉਹ ਵੀ ਨੌਜਵਾਨ ਹੈਗੇ ਆ। ਤੋ ਯੂਥ ਵੀ ਆ ਰਿਹਾ, ਬੜੀ ਚੜ੍ਹਦੀ ਕਲਾ ਵਾ। ਜਿਹੜਾ ਅਸੀਂ ਦਾਅਵਾ ਕੀਤਾ ਸੀ ਸਾਡੇ ਵਰਕਰਾਂ ਨੇ ਅਣਥੱਕ ਮਿਹਨਤ ਕੀਤੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿ ਖਾਲਸਾ। ਕਿਹੜਾ ਪਿੰਡ ਆ?
ਉਹ ਪਿੰਡ ਬਾਪੂ ਵਾਲਾ ਬੰਡਾਲਾ।
ਬਡਾਲਾ। ਅੱਛਾ, ਬਡਾਲਾ, ਬਡਾਲਾ, ਬਡਾਲਾ। ਠੀਕ ਆ ਬਾਈ, ਠੀਕ ਆ।
ਬਾਪੂ ਸ਼ਹੀਦ ਹੋਇਆ ਸਾਡਾ।
ਆਹ ਵੇਖੋ, ਆਹ ਦੂਜੀ ਟਰਾਲੀ ਲੰਗਰ ਵਾਲੀ। ਠੀਕ ਆ, ਠੀਕ ਆ। ਬਹਾਦਰ ਸਿੰਘ ਬੰਡਾਲਾ ਸਾਡਾ ਸ਼ਹੀਦ।
ਹਾਂਜੀ।
ਆਹ ਬਾਲਣ ਬਈ ਵੇਖ ਲਓ, ਆਹ ਬਾਲਣ ਆ। ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ, ਐ ਪੂਰੀਆਂ ਤਿਆਰੀਆਂ 'ਚ ਜਾ ਰਿਹਾ ਬਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਬੰਦੇ ਵੇਖਣ। ਰਾਤ ਤੁਹਾਡੇ ਬਜ਼ੁਰਗ ਇੱਥੇ ਨੌਜਵਾਨ ਵੀਰ ਸਾਰੇ ਲੱਗੇ ਹੋਏ। ਤਰਸਿੱਕੇ ਵਾਲਿਆਂ ਦੀ ਟਰਾਲੀ ਵੀ ਦੱਸਣ ਡਏ ਆ। ਉਹ ਬਾਈ ਕੀ ਹਾਲ ਚਾਲ ਵਾ? ਬਾਪ ਆਹ ਤਾਂ ਲਾਈਟਾਂ ਬੜੀਆਂ ਲੱਗੀਆਂ ਅੰਦਰ, ਬਹੁਤ ਬਹੁਤ ਥੋੜਾ ਅੰਦਰ ਵਿਖਾ ਲਈਏ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਆਹ ਵੇਖੋ, ਆਹ ਵੀ ਲਾਈਟ ਅੰਦਰ ਸਟੋਪ ਸਟਾਪ ਵੀ ਹੈਗੇ ਬਈ।
ਪੰਜ ਤੋੜੇ
ਵਿਖਾ ਬਈ ਚੰਗੀ ਤਰ੍ਹਾਂ, ਪੂਰਾ ਪ੍ਰਬੰਧ ਕੀਤਾ ਵੀ ਇਹਨਾਂ ਲਾਈਟਾਂ ਜਗਣ ਡੀਆਂ ਅੰਦਰ ਬਈ।
ਸਭ ਕੁਝ ਆ ਗਈ ਆ। ਦੋ ਦੋ ਤੋੜੇ ਆਲੂਆਂ ਦੇ ਪ੍ਰਧਾਨ ਜੀ।
ਆਹ ਦੋ ਤੋੜੇ ਬਈ ਆਂਦੇ ਆਲੂਆਂ ਦੇ ਆ, 10 ਕਿਲੋ ਵੇਸਣ ਆ ਖਾਣ ਨੂੰ ਬਈ।
ਹਾਂਜੀ, 10 ਕਿਲੋ ਵੇਸਣ ਦਿੱਤਾ ਜੀ ਦੁਕਾਨਦਾਰਾਂ। 10 ਭਾਈ ਆਏ ਆ ਜੀ।
10 ਭਾਈ, ਚਲੋ ਬਹੁਤ ਵਧੀਆ, ਸ਼ਾਬਾਸ਼। ਵੀ ਟਰਾਲੀਆਂ ਅੰਦਰ ਬੰਦੇ ਵੀ ਆ, ਟਰਾਲੀ ਨਿਕਲ ਆਹ ਇੱਕ ਟਰਾਲੀ ਬਾਲਣ ਦੀ ਵੀ, ਸ਼ਾਬਾਸ਼। ਆ ਜਾਓ ਵੀ ਚਲੋ, ਬਹੁਤ ਵਧੀਆ, ਬਹੁਤ ਵਧੀਆ ਵੀ, ਬਹੁਤ ਵਧੀਆ। ਆਹ ਲੀਡਰ ਬਈ ਭੰਗਵਾ ਵਾਲਾ, ਆਹ ਬਈ ਨੂੰ ਭੰਗਵਾ ਆਪਣਾ ਲੀਡਰ ਸਿੰਘ ਲੈ ਕੇ ਆਇਆ ਵੀ, ਟਾਂਗਰੇ ਭੰਗਵਾ ਵਾਲਿਆਂ ਦੀ ਟਰਾਲੀ ਆ ਬਈ, ਬਹੁਤ ਵਧੀਆ। ਆਹ ਵੇਖੋ ਬਾਲਣ ਵੀ ਲੈ ਕੇ ਆਏ ਖੁੱਲਾ, ਠੀਕ ਆ।
ਥੱਲੇ ਪਾਸੇ ਭਾਰਾ ਭਾਰਾ ਉੱਤੇ ਸੁੱਟਿਆ।
ਆਹ ਬਾਲਣ ਵੀ ਵੱਡਾ ਦਿੱਤਾ ਲੈ ਕੇ ਆਏ ਬਈ, ਬਹੁਤ ਵਧੀਆ। ਆਹ ਬਈ ਫਾਰਮ ਟਰੈਕ 60 ਖੜਾ ਵਾ, ਹਨੇਰਾ ਵਾ ਥੋੜਾ। ਔਰ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਵਾ ਟਰੈਕਟਰ ਲਗਾਤਾਰ ਕਿਲੋਮੀਟਰ, ਉਹ ਬੱਤੀ ਤੁਹਾਨੂੰ ਦੂਰ ਦੀ ਹੋਣੀ ਆ, ਦੂਰ ਬੱਤੀ ਵੇਖੋ। ਠੀਕ ਹੈ ਜੀ।
ਹਾਂ ਬਾਬਾ ਸਾਹਿਬ ਬਾਜੀ।
ਬੰਦੀ ਇਸ ਕਰਕੇ ਆ ਤੁਸੀਂ ਇੱਕ ਜਣਾ ਲਾ ਕੇ ਕਰ ਲਓ।
ਬਾਸਰ ਸਾਹਿਬ।
ਬੱਸ ਕੇ ਗਿੱਲਾਂ ਦੀ ਬੱਸ ਆ, ਟਰਾਲੀ ਵੀ ਲੈ ਕੇ ਆਏ ਆ। ਠੀਕ ਹੈ ਜੀ, ਬੱਸ ਟਿਕਾਣੇ ਲਾਉਣੀ ਉੱਥੇ।
ਲਵਾਉਣੀ ਆ ਕਹਿੰਦੇ ਸਵੇਰੇ ਇੱਥੇ ਬਜ਼ੁਰਗ।
ਠੀਕ ਆ, ਬਾਕੀ ਲੱਗ ਜਾਓ ਕੰਮ ਤੇ, ਇੱਕ ਮੁੰਡੇ ਛੱਡ ਦੋ ਸਾਡੇ ਨਾਲ। ਠੀਕ ਆ, ਵਧੀਆ ਵੀ ਵਧੀਆ। ਆ ਭਾਈ ਸਵਰਾਜ, ਸਵਰਾਜ ਭਾਈ ਲਗਾਤਾਰ ਕਿਲੋਮੀਟਰਾਂ ਤੱਕ ਆ ਬਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਦੋਸਤ ਦੁਨੀਆ ਤੱਕ ਪਹੁੰਚ ਜਾਵੇ ਸਾਡਾ। ਹਾਂਜੀ ਬਾਈ, ਹੈਲੋ, ਸਤਿ ਸ੍ਰੀ ਅਕਾਲ।
ਵਿੱਚ।
ਹਾਂਜੀ ਹਾਂਜੀ, ਵਧੀਆ ਠੀਕ ਠਾਕ ਆ। ਚੜ੍ਹਦੀ ਕਲਾ, ਚੜ੍ਹਦੀ।
ਹਾਂ ਹਾਂਜੀ ਬਈ, ਆ ਬਈ, ਆ ਬਈ ਸਵਰਾਜ ਆ, ਆ ਵੀ ਆ ਨੌਜਵਾਨ ਆ ਭਾਈ। ਆ ਬੇਨਤੀ ਆ, ਪ੍ਰੈਸ ਵਾਲੇ ਪੁੱਛ ਰਹੇ ਸਵੇਰੇ ਭਾਈ 4 ਵਜੇ ਦਾ ਹੀ ਟਾਈਮ ਉੱਠਣ ਦਾ ਦਿੱਤਾ ਵਾ ਤੇ 6 ਵਜੇ ਚਾਲੇ ਪੈ ਜਾਣੇ ਆ ਬਈ, ਇੰਨੀ ਬੇਨਤੀ ਆ ਸਾਡੀ। ਉਹ ਬੱਲੇ ਬਜ਼ੁਰਗੋ, ਕਿਹੜਾ ਕਿਹੜਾ ਪਿੰਡ ਆ?
ਮੰਗਾ ਜੀ,
ਚਾਟੀ ਪਿੰਡ ਵਾਲੇ ਵੀ ਸ਼ਾਬਾਸ਼ ਏ, ਸ਼ਾਬਾਸ਼। ਮੰਗਾ ਚੜ੍ਹਦੀ ਕਲਾ ਚ। ਚਲ ਮੈਂ ਸਵਾਲ ਇੱਕ ਕਰਦਾ, ਚਲੋ ਸਾਰੇ ਜਾਣਦੇ ਸੀ ਲੋਕਾਂ ਲਈ, ਸਾਰੇ ਦੇਸ਼ ਲਈ ਤੁਸੀਂ ਸੰਘਰਸ਼ ਕਰ ਰਹੇ ਹੋ, ਰਾਤ ਬੈਠੇ ਜੀ। ਕਈ ਆਂਦੇ ਹੈ ਮੋਦੀ ਕੱਬਾ ਬੜਾ ਮੰਨਦਾ ਨੀਗਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਜੱਟ ਨੂੰ ਮਨਾਉਣ ਦੀ ਜਾਚ ਆ।
ਅੱਛਾ।
ਜੱਟ ਨੂੰ ਮਨਾਉਣ ਦੀ ਜਾਚ ਆ।
ਅੱਛਾ, ਇੱਧਰ ਕਰ।
ਹਾਂ, ਜੱਟ ਮਨਾਊਗਾ।
ਅੱਛਾ।
ਜੱਟ 84 ਵੀ ਰਿਹਾ ਦਿੱਲੀ।
ਅੱਛਾ।
ਦਿੱਲੀ 84 ਵੀ ਰਿਹਾ ਵਾ, 13 ਚ ਰਿਹਾ ਵਾ, 20 ਚ ਵੀ ਰਿਹਾ ਵਾ।
ਅੱਛਾ। ਠੀਕ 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 ਹੈ, ਠੀਕ ਹੈ। ਉਹ ਬਈ ਚੜ੍ਹਦੀ ਕਲਾ ਚ ਉਹਨੇ ਮਨਾ ਕੇ ਛੱਡਾਂਗੇ ਬਈ।
ਹਾਂ।
ਠੀਕ ਆ ਬਈ।
ਖਾਲਸਾ ਜੀ।
ਹਾਂ ਆ ਬਈ, ਆ ਵੀ ਸਾਡੇ ਯੋਧੇ ਬਈ ਬੱਗੇ ਪਿੰਡ ਤੋਂ। ਠੀਕ ਆ ਬਈ, ਆ ਜਾ ਆ ਜਾ, ਮੁੱਕ ਨਹੀਂ ਗਿਆ, ਬਚਾ ਕੇ ਬਚਾ ਕੇ। ਹਾਂ ਆ ਬਈ, ਆ ਨੌਜਵਾਨ ਖਿਆਲਾ ਪਿੰਡ ਆ, ਚੜ੍ਹਦੀ ਕਲਾ ਚ ਪੂਰੀ ਤਿਆਰੀ ਚ ਫੌਜਾਂ।
ਖਿਆਲਾ ਪਿੰਡ।
ਚਲੋ ਵਧੀਆ, ਵੇਖੀ ਜਾਓ, ਬਹੁਤ ਵੱਡਾ ਕਾਫਲਾ, ਇਹਨੂੰ ਵਿਖਾਇਆ ਨਹੀਂ। ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਮੇਰੇ ਵੀਰ, ਜਿਹੜੇ ਵੀ ਬੰਦੇ ਵਹਿੰਦੇ ਆ ਛੱਡ ਕੇ ਨਾ ਜਾਓ।
ਸੜਕ ਦੇ ਦੂਜੀ ਸਾਈਡ, ਦੂਜੇ ਬੰਨੇ ਵੀ ਲਾਈਨ ਹੈ ਜੀ, ਉੱਪਰ ਦੀ ਘੁੰਮ ਕੇ ਆਵਾਂਗੇ।
ਦੂਜੇ ਬੰਨੇ ਵੀ ਲਾਈਨ ਹੈਗੀ ਆ, ਆ ਦੂਜੇ ਬੰਨੇ ਵੀ ਲਾਈਨ, ਇੱਕ ਬੰਨੇ ਨਹੀਂ ਹੈ, ਦੋਵੇਂ ਬੰਨੇ ਲਾਈਨਾਂ ਨੇ ਲਗਾਤਾਰ। ਆ ਵੀ ਸਾਡੇ ਯੋਧੇ ਟਾਹਲੀ ਸਾਹਿਬ ਜ਼ੋਨ ਦੇ ਲੀਡਰ ਨੇ ਭਾਈ, ਧੰਨਵਾਦ ਭਾਈ।
ਗਿਆਨ ਸਿੰਘ।
ਆ ਵੇਖੋ ਲਿਖਿਆ ਇਹਨਾਂ ਨੇ, ਬੱਠੂ ਚੱਕ ਪਿੰਡ ਆ ਅੰਮ੍ਰਿਤਸਰ ਜ਼ਿਲ੍ਹੇ ਦਾ, ਬਹੁਤ ਵਧੀਆ। ਤੇ ਲਗਾਤਾਰ ਆ ਮਾਲਾ ਚੱਕ ਪਿੰਡ ਆ ਜ਼ੋਨ ਟਾਹਲੀ ਸਾਹਿਬ, ਬਹੁਤ ਵਧੀਆ। ਆ ਦੇਖੋ ਇੰਟਰਨੈਸ਼ਨਲ ਟਰੈਕਟਰ ਪੁਰਾਣਾ, ਹਰ ਕਿਸਮ ਦੇ ਸਾਡੇ ਕੋਲ ਸੰਦ ਹੈਗੇ ਆ।
ਪੁਰਾਣੇ ਮਾਡਲ ਦਾ।
ਆ ਜ਼ੋਨ ਟਾਹਲੀ ਸਾਹਿਬ ਰਾਮ ਦਵਾਲੀ ਆ ਵੀ। ਕੀ ਹਾਲ ਚਾਲ ਮਹਾਰਾਜ, ਕਿਹੜਾ ਪਿੰਡ ਆ? ਖਾਲਸਾ ਫਤਿਹ।
ਰਾਮ ਦਵਾਈ, ਰਾਮ ਦਵਾਈ ਜੀ।
ਰਾਮ ਦਵਾਲੀ ਬਈ, ਠੀਕ ਆ ਬਈ, ਚੜ੍ਹਦੀ ਕਲਾ ਚ ਪੂਰੀ ਤਿਆਰੀ ਆ, ਵੱਧ ਤੋਂ ਵੱਧ ਸ਼ੇਅਰ ਕਰੀ ਜਾਓ।
ਚੜ੍ਹਦੀ ਕਲਾ, ਚੜ੍ਹਦੀ ਪੂਰੀ ਪੂਰੀ ਚੱਲ ਜਿੱਤ ਕੇ ਆਵਾਂਗੇ, ਜਿੱਤ ਕੇ ਮੋਰਚਾ।
ਠੀਕ ਆ, ਠੀਕ ਆ, ਮੈਂ ਤੁਹਾਨੂੰ ਸਵਾਲ ਜਵਾਬ ਕਰਾਈ ਜਾਂਦਾ ਭਰਾਓ। ਲਗਾਤਾਰ ਆ ਵੇਖੋ, ਆ ਜਾਓ, ਬਹੁਤ ਵਧੀਆ। ਕਾਲੇ ਘਨੂਪੁਰ ਬਈ ਅੰਮ੍ਰਿਤਸਰ ਦੇ ਨੇੜੇ ਪਿੰਡ ਆ। ਕੀ ਹਾਲ ਚਾਲ ਹੈ ਮਹਾਰਾਜ? ਬਹਿ ਜਾਓ, ਬਹਿ ਜਾਓ। ਕਿਹੜਾ ਪਿੰਡ ਆ? ਠੀਕ ਆ ਜੀ, ਵਧੀਆ। ਆ ਵੇਖੋ ਪੂਰੇ ਅੰਦਰ ਵੀ ਯੋਧੇ ਬੈਠੇ ਹੋਏ ਆ, ਬਾਹਰ ਅੰਦਰ ਬੈਠੇ ਹੋਏ ਆ, ਪੂਰੀ ਸਜਾਈ ਹੋਈ ਆ ਟਰਾਲੀ ਭਾਈ। ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਮੇਰੇ ਵੀਰ, ਵੇਖਣੋਂ ਨਾ ਹਟਿਓ। ਆਹ ਭਾਈ ਵੇਖੋ, ਆਹ ਝੂਠ ਵੇਖੋ, ਠੀਕ ਆ ਜੀ। ਆਹ ਹਲੇ ਕਿੰਨੀ ਪੁੱਤ ਉਮਰ ਆ? 18 ਸਾਲ ਦਾ ਮੁੰਡਾ ਆਇਆ ਬਈ ਕੱਕੜ ਪਿੰਡ ਤੋਂ ਵੀ।
ਹਾਂ ਹਾਂ
ਇਹ ਕੱਕੜ ਪਿੰਡ ਲਾਹੌਰ ਇਹਨਾਂ ਦੇ ਨੇੜੇ ਜ਼ਿਆਦਾ ਜੇ, ਉੱਥੋਂ ਜਦੋਂ ਕੋਠੇ ਚੜ੍ਹਦੇ ਲਾਹੌਰ ਦੀਆਂ ਬੱਤੀਆਂ ਜਗਦੀਆਂ।
ਹਾਂ ਹਾਂ ਹਾਂ।
ਇਹ ਰਾਵੀ ਤੋਂ ਆਇਆ। ਚਲੋ ਮੈਂ ਕਹਿੰਦਾ ਪਿੰਡ 'ਚ ਸਵਾਲ ਸੁਣਦੇ ਕਿ ਤੁਸੀਂ ਇਹਦੇ ਨੌਜਵਾਨ ਤੋਂ ਜ਼ਿਆਦਾ ਸੁਣ ਰਹੇ ਆਂਦੇ ਮੋਦੀ ਨੇ ਮੰਨਣਾ ਨਹੀਂ, ਉਹਦਾ ਕੀ ਜਵਾਬ ਆ? ਕਿੱਦਾਂ ਮਨਾਓਗੇ ਮੋਦੀ ਨੂੰ?
ਮਨਾ ਕੇ ਛੱਡਾਂਗੇ।
ਅੱਛਾ, ਅੱਛਾ, ਠੀਕ ਹੈ। ਕਈ ਵਾਰੀ ਨਾ ਚੱਲਦੀਆਂ ਵਾ ਵੀ ਬਹੁਤ ਕੱਬਾ ਵਾ, ਉਹ ਮੰਨਦਾ ਨਹੀਂ ਹੈਗਾ।
ਅਸੀਂ ਕਿਹੜੇ ਕੱਬੇ ਆ?
ਠੀਕ ਹੈ। ਨਹੀਂ, ਤੇ ਆਏ ਆ।
ਅਸੀਂ ਕਿਹੜੇ ਘੱਟ ਕੱਬੇ ਆ?
ਵਧੀਆ ਵਧੀਆ, ਉਹ ਆਂਹਦੇ ਅਸੀਂ ਕਿਹੜੇ ਘੱਟ ਕੱਬੇ ਆ। ਹੋਰ ਜੀ, ਤੁਸੀਂ ਹੋਰ ਜੀ ਠੀਕ ਆ? ਕਿਹੜਾ ਪਿੰਡ ਆ?
ਚੱਕ ਮਾ ਗਈ ਇਹ ਨਾਲਾ ਜੋਨ।
ਚੱਕ ਕਮਾਲ ਖਾਂ ਹੈ, ਅਜਨਾਲਾ ਜ਼ੋਨ ਚ ਬਾਰਡਰ, ਇਹ ਵੀ ਬਾਰਡਰ ਸਾਡੀ ਬਾਰਡਰ ਬੈਲਟ ਆ।
ਇਹ ਨਾਲਾ।
ਠੀਕ ਹੈ। ਕੀ ਆਂਦੇ ਮੋਦੀ ਆਂਦੇ ਮੰਨਣਾ ਨਹੀਂ ਹੈਗਾ, ਉਹਦੇ ਬਾਰੇ ਕੀ ਰਾਇ ਆ?
ਨਹੀਂ, ਮੰਨੂਗਾ, ਮੰਨੂਗਾ, ਕਿਉਂ ਨਾ, ਬਣਾ ਕੇ ਛੱਡਾਂਗੇ।
ਅੱਛਾ ਅੱਛਾ, ਮਨਾ ਕੇ ਛੱਡੋਗੇ, ਮਤਲਬ ਲੰਮੀ ਲੜਾਈ ਲੜੋਗੇ।
ਲੜਾਂਗੇ, ਲੜਾਂਗੇ ਜੀ।
ਠੀਕ ਆ ਬਈ, ਇੱਧਰ ਵੇਖ ਲਓ, ਇੱਧਰ ਹਨਾ ਲਗਾਤਾਰ ਇਹ ਅਸੀਂ ਬੈਠੇ ਆ, ਇਹ ਬਹੁਤ ਲੰਮੀ ਇੱਕ ਤਾਂ ਆਹ ਚੌਂਕ ਆ ਗਿਆ, ਆ ਚੌਂਕ ਦੇ ਸਾਹਮਣੇ ਆਹ ਲੰਮੀ ਲਾਈਨ ਤੁਰੀ ਜਾਂਦੀ ਆ, ਉਹ ਇੱਕ ਟਰਾਲੀ ਦਿਖਣ ਡਈ ਆ। ਇਸੇ ਤਰ੍ਹਾਂ ਕਿਲੋਮੀਟਰਾਂ 'ਚ ਆ ਜਿਹੜੇ ਅਸੀਂ ਇੱਧਰ ਦੀ ਲਾਈਨ ਸੀ ਕਿ ਇੱਕ ਇੱਕ ਇੱਧਰ ਲਾਈਨ ਲੱਗੀ ਹੋਈ ਆ।
ਇੱਕ ਜਿਵੇਂ ਪਿੱਛੇ ਆਪਾਂ ਵੇਖ ਕੇ ਆਏ ਲੰਬੀ ਲਾਈਨ, ਇੰਨੀ ਲੰਬੀ ਲਾਈਨ ਇੱਧਰ ਸਾਈਡ ਤੇ ਲੱਗੀ ਹੋਈ ਆ ਔਰ ਕਿਉਂਕਿ ਲਾਈਨ ਭਰ ਚੁੱਕੀ ਆ, ਇਸ ਲਈ ਦੂਜੇ ਬੰਨੇ ਨੂੰ ਉਹ ਚੀਜ਼ ਕੀਤਾ ਆ।
ਠੀਕ ਆ, ਇਹ ਨਹੀਂ ਲਾਈਨ ਇੱਧਰ ਇੱਧਰਲੇ ਪਾਸੇ। ਠੀਕ ਆ, ਆ ਖਲੋਤੀ ਲਾਈਨਾਂ, ਮਤਲਬ ਲਗਾਤਾਰ ਡਬਲ ਡਬਲ ਲਾਈਨਾਂ ਆਪਾਂ ਲਵਾਈਆਂ ਔਰ ਹਾਲੇ ਵੀ ਟਰਾਲੀਆਂ ਰਾਤ 11 ਵਜੇ ਤੱਕ ਆਉਂਦੀਆਂ ਰਹਿਣੀਆਂ ਹਾਲੇ।
160।
ਠੀਕ ਆ ਜੀ। ਇਹ ਹਰੜ ਖੁਰਦ ਆ ਬਈ, ਹਰੜ ਖੁਰਦ ਵਾਲੇ ਬਾਰਡਰ ਵਾਲੇ ਆ ਬਈ ਇਹ ਵੀ। ਠੀਕ ਆ ਜੀ। ਆਹ ਵੇਖੋ ਗੱਡਾ ਸਜਾ ਕੇ ਆਏ ਆ, ਥੱਲੇ ਉਤਰੇ ਹੋਏ ਆ ਵੀਰ। ਆ ਵੇਖੋ ਕਿੱਡੇ ਪ੍ਰਬੰਧ ਕਿਸਾਨਾਂ ਨੇ, ਆ ਵੇਖੋ ਸਾਰਾ ਥੱਲੇ ਲਾਇਆ ਹੁੰਦਾ ਇਹਨਾਂ ਨੇ ਵੀ ਗੁਟਕੇ ਨਾ ਵਾਵੇ, ਉੱਤੇ ਫੋਮ ਲੱਗੀ ਆ, ਮਤਲਬ ਪੂਰੀਆਂ ਤਿਆਰੀਆਂ, ਲੀੜੇ ਕੱਪੜੇ ਅੰਦਰ ਪਏ ਹੋਏ ਆ। ਆ ਥੱਲੇ ਸਿੰਘ ਖੜੇ ਆ। ਕੀ ਹਾਲ?
ਮਾਲੂਵਾਲ।
ਮਾਲੂਵਾਲ ਪਿੰਡ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਮਾਲੂਵਾਲ।
ਆਹ ਵੇਖੋ, ਆਹ ਪੂਰਾ ਜੂਠ ਜੇ।
ਹਾਂ, ਜੂਥ ਹੀ ਜੂਥ ਹੋਇਆ।
ਆਹ ਦੇਖੋ, ਆਹ ਨੌਜਵਾਨ ਆ, ਸਾਰੇ ਨੌਜਵਾਨ ਆ ਮਾਲੂਵਾਲ ਵਾਲਿਓ।
ਜੂਥ ਹੀ ਜੂਥ ਹੋਇਆ। ਮਾਲੂਵਾਲ।
ਖਬਰਾਂ ਤੇ ਸੁਣਦੇ ਆ ਨਾ ਆਪਾਂ ਜ਼ਿਆਦਾ ਕਹੀ ਨਾ ਇਹ, ਚਲੋ ਠੀਕ ਹੈ, ਸਰਕਾਰ ਵੱਡੀ ਆ, ਲੜਾਈ ਮੰਗਾਂ ਛੋਟੀਆਂ ਨਹੀਂ ਹੈਗੀਆਂ, ਚਾਹੇ ਕਿਸਾਨਾਂ ਦੀ ਮੰਗ ਹੈ, ਚਾਹੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੈ, ਕੋਈ ਵੀ, ਪਰ ਲੋਕਾਂ ਤੋਂ ਨਹੀਂ ਕੋਈ ਵੱਡਾ ਹੁੰਦਾ। ਪਰਸੈਪਸ਼ਨ ਇਹ ਬਣਾਈ ਜਾਂਦੀ ਵੀ ਮੋਦੀ ਕੱਬਾ ਮੰਨਣਾ ਨਹੀਂ ਹੈਗਾ, ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਮਨਾ ਦਿਆਂਗੇ ਹੁਣ ਜਾ ਕੇ।
ਪੰਜਾਬੀ ਬਹੁਤ ਕੱਬੇ ਆ, ਇਹ ਉਤੋਂ ਹੀ ਕੱਬੇ ਆ। ਪੰਜਾਬੀ ਉਹ ਤੋਂ ਵੀ ਕੱਬੇ ਆ, ਪੰਜਾਬੀ ਉਹ ਤੋਂ ਵੀ ਕੱਬੇ ਆ। ਠੀਕ ਆ, ਬਹੁਤ ਵਧੀਆ, ਸ਼ਾਬਾਸ਼ ਜੀ ਬਈ। ਚਲੋ ਮੈਂ ਹੁੰਦਾ ਸੀਗਾ ਵੀ ਜੋ ਚੜ੍ਹਦੀ ਕਲਾ 'ਚ। ਚਲੋ ਬੇਨਤੀ ਆ, ਜਿਹੜੇ ਵੀ ਵੀਰ ਰਹਿ ਰਹੇ ਪਿੰਡਾਂ 'ਚ, ਉਹਨਾਂ ਨੂੰ ਬੇਨਤੀ ਟਰਾਲੀਆਂ ਲੈ ਕੇ ਪਹੁੰਚੋ ਮੇਰੇ ਵੀਰ ਇੱਥੇ, ਤਗੜੇ ਹੋ ਕੇ ਕਾਫਲਾ ਦਿੱਲੀ ਹਿਲਾ ਦੇਣੀ ਅੱਜ।
ਬੁੱਟਰ ਬੁੱਟਰ ਖੁਰਦ।
ਬੁੱਟਰ ਖੁਰਦ ਵਾਲੇ ਬਈ, ਬਹੁਤ ਵਧੀਆ। ਕੀ ਹਾਲ ਆ ਬਾਪੂ ਜੀ?
ਵਧੀਆ ਜੀ, ਵਧੀਆ।
ਕੀ ਨਾਮ ਆ?
ਜੀਵਾ ਸਿੰਘ।
ਜੀਵਾ ਸਿੰਘ ਦੀ ਉਮਰ ਕਿੰਨੀ ਆ?
ਉਹ ਲਾ ਲਓ ਕਿੰਨੀ ਕੁ ਆ?
ਤਾਂ ਵੀ ਲਾ ਕਿੰਨਾ ਲਾਈਏ?
60 70 ਲਾ ਲਓ।
ਨਹੀਂ, 60 70 ਹੋਣੀ ਆ।
ਮੋਦੀ ਜੀ
ਵੇਖੋ ਇਹਦੀ,
ਵਧੀਆ, ਚੜ੍ਹਦੀ ਕਲਾ।
ਨਹੀਂ।
ਇਹ ਬੰਦੇ ਦੀ ਕੁਰਬਾਨੀ ਵੇਖੋ, ਇਹ ਬੰਦੇ ਦੀ ਕੁਰਬਾਨੀ।
ਨਹੀਂ, ਪ੍ਰਧਾਨ ਹੀ ਤੁਸੀਂ ਪਹਿਲਾਂ ਮੁੰਡੇ ਬਣਾ ਕੇ ਆਏ
ਠੀਕ ਆ,
ਇੱਕੋ ਮੁੰਡਾ ਵਾ, ਉਹ ਵੀ ਟਰਾਲੀਆਂ ਦੇ ਮਤਲਬ ਲੱਗਾ ਵਾ, ਤੇ
ਧੀਰੇ ਦਾ।
ਫਿਰ ਵੀ ਆਇਆ, ਬਹੁਤ ਵਧੀਆ, ਬੜੀ ਕੁਰਬਾਨੀ ਆ ਵੀ, ਕਦਰ ਕਰਿਆ ਕਰੋ ਬੰਦੇ।
ਫੇਰ ਵੀ 4 ਦਿਨਾਂ ਦੇ ਪੱਠੇ ਵੱਢ ਕੇ ਆਇਆ। 4 ਦਿਨ ਪੱਠੇ ਵੱਢ ਕੇ ਚਾਹਾਂ ਦਿਨਾਂ ਵਾਸਤੇ ਲਿਆਂਦਾ।
ਆਮ ਛੋਟੀ ਕਿਸਾਨੀ ਤੋਂ ਕਿਤੇ ਜ਼ੋਰ ਨਾ ਹੁੰਦੇ। ਵੱਧ ਤੋਂ ਵੱਧ ਸ਼ੇਅਰ ਕਰੀ ਜਾਓ, ਵੇਖਣ ਨੂੰ ਨਾ ਹਟਿਓ ਮੇਰੇ ਵੀਰ।
ਆਹ ਇੱਕ ਸਾਡਾ ਭਾਈਆ ਲਿਆਂਦਾ ਜੋ।
ਸ਼ਾਬਾਸ਼। ਹਾਂ ਠੀਕ ਆ, ਨਹੀਂ ਵਧੀਆ ਵਧੀਆ ਵਧੀਆ, ਸ਼ਾਬਾਸ਼ ਸ਼ਾਬਾਸ਼।
ਆਹ ਵੀ।
ਆ ਵੀ ਸਿੰਘ ਆ ਵੇਖੋ ਅੰਦਰ ਬੱਤੀਆਂ ਜੁਗਾੜ ਆਪਣੇ ਬਣ ਜਾਂਦੇ ਆ, ਐ ਜਿਵੇਂ ਘਰ ਨਹੀਂ ਜਗਣ ਡਿਆ ਹੁੰਦਾ ਬੱਤੀ, ਉਦਾਂ ਲਾਈਟਾਂ ਜਗਣ ਡਈਆਂ ਬਈ। ਕਰਦੇ ਬਹੁਤ ਬਹੁਤ ਵਧੀਆ। ਆ ਵੀ ਫੋਰਡ ਆ ਬਈ। ਕੀ ਹਾਲ ਆ? ਪਿੰਡ ਭੰਗਵਾ ਬਈ, ਪਿੰਡ ਭੰਗਵਾ, ਮਜੀਠਾ ਜ਼ੋਨ ਤੇ ਕੋਟਲਾ ਗੁਜਰਾਂ ਵਾਲੇ ਬਈ।
ਵਧੀਆ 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 ਜੀ, ਵਧੀਆ।
ਸ਼ਾਬਾਸ਼, ਤਗੜੇ ਜੇ ਬਾਈ, ਚੜ੍ਹਦੀ ਕਲਾ ਬਈ। ਆਪੋ ਆਪਣੇ ਢੰਗ ਆ, ਆਪੋ ਆਪਣੇ ਰੰਗ ਆ ਵੀ ਟਰਾਲੀਆਂ ਨੂੰ ਸਜਾਉਣ ਦੇ। ਠੀਕ ਆ ਬਈ, ਬਹੁਤ ਵਧੀਆ।
ਠੀਕ ਹੈ ਜੀ। ਆ ਆ ਗਿਆ ਮਹਿੰਦਰਾ 475। ਕਿਹੜਾ? ਵਾਹਿਗੁਰੂ ਜੀ ਖਾਲਸਾ। ਕਿਹੜਾ ਪਿੰਡ ਆ?
ਤੁਹਾਡੇ ਗੁਆਂਢੀ ਹੈ ਭੰਡਾਰੀ ਮਤੇ।
ਭੰਡਾਰੀ ਮੱਤੇ ਨਾਲ, ਅੱਛਾ, ਅਜਨਾਲਾ। ਵਧੀਆ ਵਧੀਆ ਵਧੀਆ, ਸਾਰੇ ਸਾਡੇ ਗੁਆਂਢੀ ਆ। ਅੱਛਾ, ਆਪਾਂ ਤੇ ਕਹਿੰਦੇ ਆਪਣਾ ਕਈ ਵਾਰੀ ਨਾ ਐਡੀ ਵੱਡੀ ਲੜਾਈ, 80 ਕਰੋੜ ਜਨਤਾ ਦੀ ਲੜਾਈ ਆ। ਚਲੋ ਇੱਥੇ ਹੁਣ 5000 ਹੁੰਦਾ, 6000 ਸਵੇਰ ਤੱਕ ਪਤਾ ਲੱਗ ਜੂ, ਮਜ਼ਦੂਰ ਵੀ ਆਇਆ।
ਹਾਂਜੀ ਹਾਂਜੀ।
ਮਨ ਚ ਇਹ ਨਹੀਂ ਹੁੰਦਾ ਵੀ ਸਾਰੇ ਆ ਕੇ ਟਰੈਕਟਰ ਟਰਾਲੀਆਂ ਲੈ ਕੇ, ਜਿਹੜੇ ਨਹੀਂ ਆਏ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਾਰੇ ਬਹਾਨੇ ਲਾਈ ਜਾਂਦੇ ਆ, ਮੈਂ ਵਿਆਹ ਕੋਈ ਕੁਛ ਕੋਈ ਕੁਛ ਕੋਈ ਕੁਛ।
ਪਰ ਹਾਂ, ਬੰਨ ਮੈਂ ਤਕੜਾ ਨਹੀਂ, ਮੇਰੀ ਮੱਝ ਨਹੀਂ ਮਿਲੀ।
ਅੱਛਾ, ਆਮ ਜਿਹੜੀ ਜਨਤਾ ਜਥੇਬੰਦ ਨਹੀਂ ਹੈਗੀ, ਤੁਹਾਡਾ ਕਹਿਣ ਤੋਂ ਭਾਵ ਵੀ ਉਹ ਵਿਆਹ ਵਾ ਸਾਡਾ ਉਹ ਆ, ਪਰ ਅਸੀਂ ਕਹਿੰਦੇ ਵੀ ਜਿੰਨਾ ਚਿਰ ਕੁਰਬਾਨੀਆਂ ਨਹੀਂ ਦਿੰਦੇ ਓਨਾ ਚਿਰ ਮਸਲਾ ਤੇ ਨਹੀਂ ਹੱਲ ਹੋਣਾ।
ਹਾਂਜੀ ਹਾਂਜੀ। ਵਿਆਹ ਵਾ ਜੀ ਸਾਡਾ ਆਪਣਾ। ਨਹੀਂ ਹੋਣਾ, ਨਹੀਂ ਹੋਣਾ।
ਜੇ ਮੰਨ ਲਓ ਜ਼ਮੀਨਾਂ ਚਲ ਗਈਆਂ ਤੇ ਵਿਆਹ ਵਿਆਹ
ਹਾਂ, ਵਿਆਹ ਪੈ ਗਿਆ।
ਨਹੀਂ ਨਾ, ਸਭ ਕੁਝ ਛੱਡ ਕੇ ਆ ਗਏ, ਇਸੇ ਕਰਕੇ ਨਹੀਂ ਵੀ ਜਾਣਾ।
ਬਹੁਤ ਵਧੀਆ। ਮਤਲਬ ਉਹਨਾਂ ਦੀ ਦਿਲ ਤੇ ਹੁੰਦਾ ਨਾ ਲੜਨ ਵਾਲੇ ਲੋਕਾਂ ਦਾ ਵੀ ਸਾਰਾ ਪੰਜਾਬ ਆਵੇ।
ਹਾਂਜੀ ਹਾਂਜੀ।
ਬੇਸ਼ੱਕ ਪੰਜਾਬ ਬੰਦ ਦੇ ਵਿੱਚ ਲੋਕਾਂ ਦਾ ਸਾਥ ਬਹੁਤ ਵੱਡਾ ਕਰਕੇ ਮਿਲਿਆ। ਜੇ ਇਹ ਆ ਵੀ ਜਿੰਨਾ ਲੰਮਾ ਚੱਲ ਰਿਹਾ ਅੰਦੋਲਨ, ਲੋਕਾਂ ਦੇ ਅੰਦਰ ਗੱਲ ਤਾਂ ਜਾ ਹੀ ਰਹੀ ਨਾ ਅੰਦੋਲਨ ਦੀ।
ਹਾਂਜੀ ਹਾਂਜੀ।
ਚਲੋ ਵਧੀਆ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਠੀਕ ਹੈ।
ਆ ਜੀ ਗੁਰੂ ਕਾ ਬਾਗ ਜ਼ੋਨ ਹੈ ਜੀ, ਇਹ ਜਨਾਲਾ ਲੱਗ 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 ਜ਼ੋਨ ਹੈ ਜੀ, ਇਹ ਜਨਾਲਾ ਲੱਗ।